ਪਿਆਰੇ ਦੋਸਤੋ, ਅੱਜ ਆਪਾਂ ਜਿਸ ਕਿਤਾਬ ਬਾਰੇ ਗੱਲ ਕਰਨੀ ਆ, ਇਹ ਕਿਤਾਬ ਹੈਗੀ ਆ ਸਰਦਾਰ Ujagar singh ਦੀ ਸਵੈਜੀਵਨੀ ਸਬੂਤੇ ਕਦਮੀਂ। ਹੁਣ ਗੱਲ ਇਹ ਆ ਕਿ ਇਸ ਸਵੈਜੀਵਨੀ ਬਾਰੇ ਗੱਲ ਕਰਨੀ ਇਸ ਕਰਕੇ ਜ਼ਰੂਰੀ ਆ ਕਿ ਇਹ ਸਵੈਜੀਵਨੀ ਕਈ ਰਾਜ਼ਾਂ ਦੇ ਉੱਤੋਂ ਪਰਦੇ ਚੁੱਕਦੀ ਆ, ਕਈ ਗੱਲਾਂ ਦਾ ਸੱਚ ਝੂਠ ਦਾ ਨਿਤਾਰਾ ਕਰਦੀ ਆ। ਤਾਂ ਕਿਹੜੀਆਂ ਗੱਲਾਂ ਦਾ ਸੱਚ ਝੂਠ ਦਾ ਨਿਤਾਰਾ ਕਰਦੀ ਆ, ਇਹ ਗੱਲਾਂ ਦੱਸਣ ਤੋਂ ਪਹਿਲਾਂ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਦਾ ਹੈਗਾ ਕਿ ਸਰਦਾਰ Ujagar singh ਬੁਨਿਆਦੀ ਤੌਰ ਤੇ ਪਿੰਡ ਕੱਦੋਂ ਦੇ ਰਹਿਣ ਵਾਲੇ ਸੀਗੇ ਤੇ ਮੁੱਢਲੇ ਸਮੇਂ ਦੇ ਵਿੱਚ ਉਹ ਪਟਿਆਲੇ ਆਪਣੇ ਭਰਾ ਕੋਲੇ ਪੜ੍ਹਨ ਆਏ ਤੇ ਉਸ ਪੜ੍ਹਾਈ ਦੇ ਦਰਮਿਆਨ ਉਹਨਾਂ ਦੇ ਮਨ ਵਿੱਚ ਸੀ ਕਿ ਮੈਂ ਪੰਜਾਬੀ ਦਾ ਅਧਿਆਪਕ ਬਣਾਂ, ਪੰਜਾਬੀ ਦਾ ਪ੍ਰੋਫੈਸਰ ਬਣਾਂ। ਪਰ ਜਿਸ ਤਰ੍ਹਾਂ ਕਈ ਵਾਰ ਹੁੰਦਾ ਕਿ ਬੰਦੇ ਦਾ ਜ਼ਿੰਦਗੀ ਦੇ ਵਿੱਚ ਸੁਪਨਾ ਕੋਈ ਹੋਰ ਹੁੰਦਾ, ਪਰ ਬੰਦਾ ਕਿਸੇ ਹੋਰ ਰਾਹ ਤੇ ਤੁਰ ਪੈਂਦਾ ਹੈਗਾ। ਕੁਝ ਦੇਰ ਉਹ ਵੱਖ-ਵੱਖ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਵੀ ਰਹੇ, ਪਰ ਉਹਨਾਂ ਨੂੰ ਜਿਹੜੀ ਪੱਕੀ ਨੌਕਰੀ ਆ ਉਹ ਪੰਜਾਬੀ ਨਿਬੰਧਕਾਰ ਦੀ ਮਿਲੀ ਲੋਕ ਸੰਪਰਕ ਵਿਭਾਗ ਵਿੱਚ, ਤੇ ਉੱਥੇ ਹੀ ਉਹ ਬਾਅਦ ਦੇ ਵਿੱਚ APRO ਤੇ DPR ਬਣੇ। ਜ਼ਿਆਦਾ ਸਮਾਂ ਜਿਹੜਾ ਉਹ ਪਟਿਆਲੇ ਜਿਹੜੇ ਹੈਗੇ ਆ ਲੋਕ ਸੰਪਰਕ ਅਧਿਕਾਰੀ ਰਹੇ। ਪਰ ਇੱਕ ਉਹਨਾਂ ਦਾ ਇੱਕ ਵਿਸ਼ੇਸ਼ ਸਮਾਂ ਸੀ ਕਿ ਜਦੋਂ ਸਰਦਾਰ ਬੇਅੰਤ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣੇ ਤਾਂ ਨਿੱਜੀ ਸੰਬੰਧਾਂ ਕਰਕੇ ਉਹਨਾਂ ਨੇ ਉਸ ਨੂੰ ਆਪਣਾ ਪਬਲਿਕ ਜਿਹੜਾ ਸੰਚਾਰ ਦਾ ਮਹਿਕਮਾ, ਜਿਹੜਾ ਉਹਨਾਂ ਦਾ ਨਿੱਜੀ ਮਹਿਕਮਾ ਸੀ, ਉਹਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਲਗਾ ਲਿਆ। ਤਾਂ ਇੱਕ ਤਰ੍ਹਾਂ ਨਾਲ ਉਹ ਸਮਾਂ ਸੀ ਕਿ ਜਿਸ ਸਮੇਂ ਦੀ ਸਿਆਸਤ ਬਾਰੇ ਉਹਨਾਂ ਕੋਲ ਬਹੁਤ ਸਾਰੀ ਜਾਣਕਾਰੀ ਹੈ, ਕਿਉਂਕਿ ਉਹਨਾਂ ਦੇ ਵਿਸ਼ਵਾਸ ਪਾਤਰ ਸੀ। ਸੱਚਮੁੱਚ ਸਵੈ ਜੀਵਨੀਆਂ ਜਿਹੜੀਆਂ ਉਹ ਇੱਕ ਤਰ੍ਹਾਂ ਨਾਲ ਆਪਣੇ ਆਪ ਬਾਰੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਤੇ ਨਿਸ਼ਚੈ ਹੀ ਜਦੋਂ ਉਹਦਾ ਨਾਂ ਹੀ ਸਵੈ ਜੀਵਨੀ ਆ ਤਾਂ ਆਪਣੇ ਆਪ ਬਾਰੇ ਹੀ ਗੱਲਾਂ ਹੋਣੀਆਂ। ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਇੱਕ ਗੱਲ ਆਖੀ ਸੀ ਆਪਣੀ ਸਵੈ ਜੀਵਨੀ ਲਿਖਦਿਆਂ ਕਿ ਰੱਬ ਜੀ ਮੇਰੀ ਯਾਦ ਦੀ ਆਰਸੀ ਸਾਫ਼ ਰੱਖਣੀ ਤੇ ਬਹੁਤੀਆਂ ਗੱਲਾਂ ਮੇਰੇ ਆਪਣੇ ਬਾਰੇ ਨਾ ਅਖਵਾਉਣੀਆਂ, ਸਗੋਂ ਉਹਨਾਂ ਲੋਕਾਂ ਬਾਰੇ ਅਖਵਾਉਣੀਆਂ ਕਿ ਜਿਨ੍ਹਾਂ ਲੋਕਾਂ ਦੇ ਨਾਲ ਮੇਰਾ ਵਾਹ ਵਾਸਤਾ ਪਿਆ। ਇਸ ਗੱਲੋਂ ਮੈਂ ਸਮਝਦਾ ਕਿ Ujagar singh ਦੀ ਸਵੈ ਜੀਵਨੀ ਬਹੁਤ ਹੀ ਸੰਖੇਪ ਹੈਗੀ ਹੈ, ਸਾਰੀ 90-95 ਪੇਜ ਦੀ ਸਵੈ ਜੀਵਨੀ ਹੈ, ਪਰ ਇਸ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਬਾਰੇ, ਆਪਣੇ ਪਰਿਵਾਰ ਬਾਰੇ ਜਾਂ ਆਪਣੀਆਂ ਪ੍ਰਾਪਤੀਆਂ ਬਾਰੇ ਬਹੁਤ ਬਹੁਤ ਘੱਟ ਗੱਲਾਂ ਕੀਤੀਆਂ। ਜਿਹੜੀਆਂ ਜ਼ਿਆਦਾ ਗੱਲਾਂ ਉਹ ਪੰਜਾਬ ਦੇ ਜਿਹੜਾ ਸਮਾਜ ਆ, ਪੰਜਾਬੀ ਸਿਆਸੀ ਸਮਾਜ ਆ ਜਿਹੜਾ, ਉਹਦੇ ਬਾਰੇ ਜਿਹੜੇ ਉਹਨਾਂ ਦੇ ਤਜਰਬੇ ਆ ਉਹਨਾਂ ਨੂੰ ਉਹਨਾਂ ਨੇ ਦੱਸਿਆ, ਉਹਨਾਂ ਨੇ ਲਿਖਿਆ ਹੈਗਾ।
ਤਾਂ ਮੈਂ ਸਮਝਦਾ ਹੈਗਾ ਕਿ ਇੱਕ ਗੱਲ ਤੇ ਬੜੀ ਸਪਸ਼ਟ ਹੈਗੀ ਆ ਕਿ ਉਹਨਾਂ ਨੇ ਕੁਝ ਗੱਲਾਂ ਅਜਿਹੀਆਂ ਕਰੀਆਂ ਨੇ ਕਿ ਜਿਹੜੀਆਂ ਗੱਲਾਂ ਸਾਨੂੰ ਪੰਜਾਬੀਆਂ ਦੇ ਵਿਵਹਾਰ ਜਾਂ ਪੰਜਾਬ ਦੀ ਸਿਆਸੀ ਜਮਾਤ ਦੇ ਵਿਵਹਾਰ ਨੂੰ ਸਮਝਣ ਵਿੱਚ ਬੜੀਆਂ ਮਹੱਤਵਪੂਰਨ ਹੋ ਸਕਦੀਆਂ। ਇੱਕ ਗੱਲ ਉਹਨਾਂ ਦੀ ਕਿਤਾਬ ਵਿੱਚੋਂ ਹੀ ਪੜ੍ਹ ਕੇ ਸੁਣਾਉਣਾ ਹੈ ਤੇ ਗੱਲ ਜਿਹੜੀ ਹੈਗੀ ਆ ਉਹ ਇਸ ਨਾਲ ਸੰਬੰਧਿਤ ਹੈਗੀ ਆ ਕਿ ਜਿਹੜੇ ਪੰਜਾਬ ਦੇ ਸਿਆਸੀ ਜਮਾਤ ਹੈਗੀ ਆ ਤੇ ਜਿਹੜੇ ਪੰਜਾਬ ਦੇ ਬਿਊਰੋਕਰੇਟ ਹੈਗੇ ਆ, ਉਹ ਕਿਵੇਂ ਸੋਚਦੇ ਆ ਤੇ ਕਿਵੇਂ ਕਰਦੇ ਆ। ਉਹ ਲਿਖਦੇ ਆ ਕਿ ਮੈਂ ਲੋਕ ਸੰਪਰਕ ਵਿਭਾਗ ਵਿੱਚ 33 ਸਾਲ ਨੌਕਰੀ ਕੀਤੀ। ਇਸ ਸਮੇਂ ਦੌਰਾਨ ਮੇਰਾ ਸਾਰੀਆਂ ਸਿਆਸੀ ਪਾਰਟੀਆਂ ਦੇ ਬਹੁਤ ਸਾਰੇ ਮੁੱਖ ਮੰਤਰੀਆਂ, ਮੰਤਰੀਆਂ, ਨੇਤਾਵਾਂ, ਅਹੁਦੇਦਾਰਾਂ, ਸਥਾਨਕ ਪੱਧਰ ਦੇ ਅਣਗਿਣਤ ਵਰਕਰਾਂ ਤੇ ਵੱਡੇ ਅਧਿਕਾਰੀਆਂ ਨਾਲ ਵਾਹ ਪਿਆ। ਨਿਸ਼ਚੈ ਵਾਹ ਪੈਣਾ ਸੀਗਾ। ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਇਸ ਸਿੱਟੇ ਤੇ ਪਹੁੰਚਿਆ ਕਿ ਉਹਨਾਂ ਵਿੱਚੋਂ 90% ਖੁਦਗਰਜ਼, ਲਾਲਚੀ, ਬੇਇਤਬਾਰੇ ਅਤੇ ਚਲਾਕ ਕਿਸਮ ਦੇ ਲੋਕ ਹੁੰਦੇ ਆ। ਉਹ ਆਪਣੇ ਤੋਂ ਛੋਟੇ ਲੋਕਾਂ ਤੋਂ ਕੰਮ ਲੈਣਾ, ਦੁੱਖ ਸੁੱਖ ਸਮੇਂ ਉਹਨਾਂ ਤੋਂ ਹਮਦਰਦੀ ਲੈਣਾ ਆਪਣਾ ਜਨਮ ਸਿੱਧ ਅਧਿਕਾਰ ਸਮਝਦੇ ਹਨ। ਪਰੰਤੂ ਜੇਕਰ ਛੋਟੇ ਲੋਕਾਂ ਨੂੰ ਉਹਨਾਂ ਦੀ ਲੋੜ ਪੈ ਜਾਵੇ ਤਾਂ ਉਹਨਾਂ ਦੀ ਮਦਦ ਕਰਨ ਦੀ ਲੋੜ ਨਹੀਂ ਸਮਝਦੇ ਤੇ ਨਾ ਹੀ ਉਹਨਾਂ ਦੇ ਦੁੱਖ ਵਿੱਚ ਸ਼ਰੀਕ ਹੁੰਦੇ ਹਨ। ਅਜਿਹੇ ਲੋਕਾਂ ਨਾਲ ਹੱਥ ਮਿਲਾਉਣ ਤਾਂ ਦੂਰ ਦੀ ਗੱਲ ਆ, ਅੱਖ ਮਿਲਾਉਣ ਤੋਂ ਵੀ ਗੁਰੇਜ਼ ਕਰਨਾ ਚਾਹੀਦਾ। ਦੇਖੋ, ਜਿਹੜੀ ਇਹ ਟਿੱਪਣੀ ਆ, ਇਹ ਟਿੱਪਣੀ ਆਪਣੇ ਆਪ ਦੇ ਵਿੱਚ ਇਹ ਦਰਸਾਉਂਦੀ ਆ ਕਿ ਪੰਜਾਬੀ ਸਮਾਜ ਦੇ ਵਿੱਚ ਜਿਹੜੇ ਲੋਕਾਂ ਦੇ ਸਿਰ ਜ਼ਿੰਮੇਵਾਰੀ ਹੈ, ਉਹ ਜਾਂ ਤੇ ਰਾਜਨੇਤਾਵਾਂ ਦੇ ਸਿਰ ਜ਼ਿੰਮੇਵਾਰੀ ਹੈ ਤੇ ਜਾਂ ਜਿਹੜੀ ਜ਼ਿੰਮੇਵਾਰੀ ਆ ਉਹ ਸਿਆਸੀ ਲੋਕਾਂ ਦੇ ਸਿਰ ਤੇ ਹੈ। ਸਿਆਸੀ ਲੋਕ ਵੀ ਤੇ ਸਾਡਾ ਜਿਹੜੀ ਬਿਊਰੋਕ੍ਰੇਸੀ ਵੀ ਆ, ਉਹਨਾਂ ਦਾ ਕੀ ਵਿਵਹਾਰ ਆ, ਉਹਨਾਂ ਨੇ ਇੱਕ ਤਰ੍ਹਾਂ ਨਾਲ ਉਹਦਾ ਤੱਤ ਕੱਢ ਦਿੱਤਾ। ਹੁਣ ਅਗਲੀ ਗੱਲ ਜਿਹੜੀ ਹੈਗੀ ਆ ਕਿ ਜਿਹਾਂ ਲੋਕਾਂ ਦੇ ਵਿੱਚ ਰਹਿਣਾ ਤੇ ਰਹਿ ਕੇ ਬਿਨਾਂ ਸ਼ੱਕ ਉਹਨਾਂ ਨੇ ਕਦੇ ਇਸ ਕਿਤਾਬ ਦੇ ਵਿੱਚ ਕਿਤੇ ਇਨਕਾਰ ਨਹੀਂ ਕੀਤਾ ਕਿ ਉਹ ਸਿਫਾਰਸ਼ਾਂ ਨਹੀਂ ਕਰਦੇ ਸੀ, ਉਹ ਸਿਫਾਰਸ਼ਾਂ ਕਰਦੇ ਸੀਗੇ, ਸਿਫਾਰਸ਼ਾਂ ਮੰਨਦੇ ਵੀ ਸੀ, ਸਿਫਾਰਸ਼ਾਂ ਕਰਦੇ ਵੀ ਸੀ। ਨਾ ਹੀ ਉਹਨਾਂ ਨੇ ਇਸ ਕਿਤਾਬ 'ਚ ਕਿਤੇ ਇਹ ਇਨਕਾਰ ਕੀਤਾ ਕਿ ਸਮਾਜ ਵਿੱਚ ਜਿਹੜਾ ਭ੍ਰਿਸ਼ਟਾਚਾਰ ਫੈਲਿਆ ਹੋਇਆ ਹੈ ਉਸ ਦੇ ਉਹ ਹਿੱਸਾ ਤਾਂ ਨਹੀਂ ਰਹੇ, ਪਰ ਉਹਨਾਂ ਦੇ ਅੱਖੀਂ ਸਾਹਮਣੇ ਜਿਹੜੀਆਂ ਘਟਨਾਵਾਂ ਵਾਪਰੀਆਂ ਉਹ ਉਹਨਾਂ ਤੋਂ ਵੀ ਉਹ ਮੁਨਕਰ ਨਹੀਂ ਗੇ ਕਿ ਹਾਂ ਇਹ ਸਭ ਕੁਝ ਹੁੰਦਾ ਹੈ। ਇਸ ਤੋਂ ਇਲਾਵਾ ਜਿਹੜੀਆਂ ਗੱਲਾਂ ਨੇ ਕਿ ਸਿਆਸੀ ਤਿਕੜਮਬਾਜ਼ੀਆਂ ਕਿਸ ਤਰ੍ਹਾਂ ਚੱਲਦੀਆਂ, ਉਹਨਾਂ ਦਾ ਵੀ ਉਹਨਾਂ ਨੇ ਖੁੱਲ੍ਹ ਕੇ ਵਰਤਾਨ ਦਿੱਤਾ ਹੈ। ਆਮ ਕਰਕੇ ਜਿਹੜੇ ਬਹੁਤ ਸਾਰੇ ਬੰਦੇ ਆ ਸਿਆਸੀ ਸਫਾਂ ਦੇ ਵਿੱਚ ਵਿਚਰਦੇ ਆ, ਉਹ ਅਕਸਰ ਜਿਹੜੇ ਖਾਸ ਕਰਕੇ ਅਧਿਕਾਰੀ ਹੁੰਦੇ ਆ ਉਹ ਸੱਚਾਈ ਨਹੀਂ ਦੱਸਦੇਗੇ, ਪਰ ਉਹਨਾਂ ਨੇ ਸੱਚਾਈਆਂ ਬੜੀਆਂ ਸਪਸ਼ਟ ਤੌਰ ਤੇ ਦੱਸਤੀਆਂ। ਉਹਨਾਂ ਨੇ ਬੇਅੰਤ ਸਿੰਘ ਨਾਲ ਨੇੜਤਾ ਵੀ ਦੱਸਤੀ ਤੇ ਉਹਨਾਂ ਨੇ KPS Gill ਨਾਲ ਆਪਣਾ ਪੰਗਾ ਵੀ ਦੱਸ ਦਿੱਤਾ। ਉਹਨਾਂ ਨੇ ਨਾਂ ਲੈ ਕੇ ਸਾਰੀਆਂ ਗੱਲਾਂ ਸਪਸ਼ਟ ਕੀਤੀਆਂ।
ਮੈਂ ਕੁਝ ਹੋਰ ਅਧਿਕਾਰੀਆਂ ਦੀਆਂ ਸਵੈ ਜੀਵਨੀਆਂ ਵੀ ਪੜ੍ਹੀਆਂ, ਪਰ ਉਹਦੇ ਵਿੱਚ ਅਕਸਰ ਹੀ ਇਸ ਤਰ੍ਹਾਂ ਦੇ ਪੋਚੇ ਮਾਰ ਦਿੱਤੇ ਜਾਂਦੇ ਆ ਕਿ ਇੱਕ ਸੱਜਣ ਸਨ, ਇੱਕ ਵਿਅਕਤੀ ਸਨ, ਇੱਕ ਵੇਰ ਦੀ ਗੱਲ। ਪਰ ਇਹਨਾਂ ਨੇ ਹਮੇਸ਼ਾ ਨਾਂ ਲੈ ਕੇ, ਥਾਂ ਦੱਸ ਕੇ ਤੇ ਸਮਾਂ ਦੱਸ ਕੇ ਕਿ ਕਿਹੜੇ ਸੰਨ ਦੀ ਇਹ ਗੱਲ ਆ, ਬੜੇ ਸਪਸ਼ਟ ਰੂਪ ਦੇ ਵਿੱਚ ਦੱਸਿਆ। ਉਹਦੇ ਵਿੱਚੋਂ ਕੁਝ ਜਿਹੜੀਆਂ ਘਟਨਾਵਾਂ ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ ਚਾਹੁੰਦਾ। ਖਾਸ ਕਰਕੇ ਉਹ ਘਟਨਾਵਾਂ ਇਸ ਕਰਕੇ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਉਹਦੇ ਨਾਲ ਤੁਹਾਨੂੰ ਪੰਜਾਬ ਦੀ ਜਿਹੜੀ ਸਿਆਸੀ ਜਮਾਤ ਆ ਉਹਦੇ ਚਰਿੱਤਰ ਦਾ ਪਤਾ ਲੱਗ ਜੇ ਕਿ ਕਿਸ ਤਰ੍ਹਾਂ ਉਸ ਵਿੱਚ ਸਾਜ਼ਿਸ਼ਾਂ ਹੁੰਦੀਆਂ, ਕਿਸ ਤਰ੍ਹਾਂ ਉਹਦੇ ਵਿੱਚ ਕਾਰਵਾਈਆਂ ਪਾਈਆਂ ਜਾਂਦੀਆਂ। ਪਹਿਲਾਂ ਤਾਂ ਉਹ ਖੁਦ ਹੀ ਮੰਨ ਜਾਂਦੇ ਆ ਕਿ ਸਿਫਾਰਿਸ਼ ਦੀ ਗੱਲ ਆ ਜਿਹੜੀ ਉਹ ਆਪਦੀ ਹੀ ਉਹ ਬਦਲੀ ਦੀ ਗੱਲ ਕਰਦੇ ਆ ਕਿ ਬਦਲੀ ਬਾਰੇ ਕੀ ਹੋਇਆ। ਸਾਰੇ ਦਫ਼ਤਰ ਵਿੱਚ ਰੌਲਾ ਪੈ ਗਿਆ ਕਿ ਮੇਰੀ ਪਟਿਆਲੇ ਦੀ ਬਦਲੀ ਹੋ ਰਹੀ ਹੈ, ਹਾਲਾਂਕਿ ਹੋਇਆ ਇਸ ਦੇ ਉਲਟ। ਉਸੇ ਸ਼ਾਮ ਮੈਂ ਫਿਰ ਬੇਅੰਤ ਸਿੰਘ ਕੋਲ MLA hostel ਪਹੁੰਚ ਗਿਆ ਤੇ ਸਾਰੀ ਗੱਲਬਾਤ ਦੱਸੀ। ਸਰਦਾਰ ਬੇਅੰਤ ਸਿੰਘ ਨੂੰ ਗੁੱਸਾ ਆ ਗਿਆ। ਉਹਨਾਂ ਮੁੱਖ ਸੰਸਦੀ ਸਕੱਤਰ ਨੂੰ ਤੁਰੰਤ ਫੋਨ ਤੇ ਸਾਰੀ ਗੱਲ ਦੱਸੀ ਅਤੇ ਕਿਹਾ ਕਿ ਮਹਿੰਦਰ ਸਿੰਘ ਲਾਟੂ ਦਾ ਲੜਕਾ ਆਪ ਵੀ ਸਿਆਸੀ ਸਿਫਾਰਸ਼ ਨਾਲ IAS ਅਧਿਕਾਰੀ ਦੀ ਅਸਾਮੀ ਤੇ ਡਾਇਰੈਕਟਰ ਲੱਗਿਆ ਹੋਇਆ ਤੇ ਸਾਡੇ ਮੁੰਡੇ ਨੂੰ ਕਹਿੰਦਾ ਹੈ ਕਿ ਤੂੰ ਸਿਆਸੀ ਸਿਫਾਰਸ਼ ਕਿਉਂ ਲਗਾਈ ਹੈ। ਦੇਖੋ, ਇਹ ਹਾਲ ਹੈਗਾ ਕਿ ਸਿਆਸੀ ਸਿਫਾਰਸ਼ਾਂ ਸਾਰੇ ਕਰਾਉਂਦੇ ਨੇ, ਪਰ ਜਿਹੜੇ ਵਿਰੋਧੀ ਹੁੰਦੇ ਆ ਉਹਨਾਂ ਦੀਆਂ ਸਿਆਸੀ ਸਿਫਾਰਸ਼ਾਂ ਨੂੰ ਤਾਂ ਜਿਹਨੂੰ ਕਹਿ ਸਕਦੇ ਆ ਕਿ ਨਿੱਕੀ ਨਿੱਕੀ ਗੱਲ ਤੇ ਇੱਕ ਦੂਸਰੇ ਨੂੰ ਠਿੱਠ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਬਹੁਤ ਸਾਰੀਆਂ ਗੱਲਾਂ ਸਾਡੇ ਸਿਆਸਤ ਨੂੰ ਸਮਝਣ ਲਈ, ਬਹੁਤ ਸਾਰੀਆਂ ਗੱਲਾਂ ਸਾਡੀ ਸਿਆਸਤ ਨੂੰ ਸਮਝਣ ਲਈ ਇਸ ਕਰਕੇ ਵੀ ਜ਼ਰੂਰੀ ਹੈ ਕਿ ਜਿਵੇਂ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਆ ਗਿਆ, ਪਰ ਪਹਿਲਾਂ ਅਖਬਾਰਾਂ ਦਾ ਬੋਲਬਾਲਾ ਸੀ। ਪਰ ਅਖਬਾਰਾਂ ਦੇ ਬੋਲਬਾਲੇ ਵਿੱਚ ਵੀ ਉਹ ਇਹਦੇ ਵਿੱਚ ਦੱਸਦੇ ਆ ਕਿ ਬਹੁਤ ਸਾਰੀਆਂ ਜਿਹੜੀਆਂ ਲੋੜਾਂ ਸੀ ਇਹ ਕਿ ਜਿਹੜੇ ਬੰਦਿਆਂ ਨੇ ਦਿੱਲੀਓਂ ਆਪਣਾ ਕੋਈ ਕੰਮ ਕਰਾਉਣਾ ਚਾਹੁੰਦੇ ਸੀ ਉਹਨਾਂ ਦੀ ਇਹ ਲੋੜ ਬਣ ਜਾਂਦੀ ਸੀਗੀ ਕਿ ਜਿਹੜੇ ਸਿਆਸੀ ਨੇਤਾ ਦਿੱਲੀ 'ਚ ਆਪਣੀ ਪਹੁੰਚ ਬਣਾਉਣੀ ਚਾਹੁੰਦੇ ਸੀ ਉਹਨਾਂ ਦੀ ਇੱਕ ਲੋੜ ਬਣ ਜਾਂਦੀ ਸੀ ਕਿ ਉਹ ਆਪਣੀਆਂ ਜਿਹੜੀਆਂ ਖਬਰਾਂ ਅੰਗਰੇਜ਼ੀ ਅਖਬਾਰ ਵਿੱਚ ਲਵਾਉਣ, ਕਿਉਂਕਿ ਜੇ ਅੰਗਰੇਜ਼ੀ ਅਖਬਾਰ 'ਚ ਨਹੀਂ ਲੱਗਦੀਆਂ ਤਾਂ ਫਿਰ ਜਿਹੜੀ ਸਥਾਨਕ ਪ੍ਰੈਸ ਆ ਉਹਨਾਂ ਦੀਆਂ ਖਬਰਾਂ ਤਾਂ ਉਹ ਪੜ੍ਹਦੇ ਹੀ ਨਹੀਂ ਤੇ ਉਹ ਆਪਣਾ ਫਿਰ ਧਾਰਨਾ ਵੀ ਨਹੀਂ ਬਣਾਉਂਦੇ ਕਿ ਕਿਹੜਾ ਬੰਦਾ ਚੰਗਾ, ਕਿਹੜਾ ਮਾੜਾ, ਕਿਹੜਾ ਕੰਮ ਦਾ ਹੈ। ਤਾਂ ਨਿਸ਼ਚੇ ਹੀ ਉਹਨਾਂ ਨੇ ਕਿਸੇ ਸਮੇਂ ਬੇਅੰਤ ਸਿੰਘ ਦੀਆਂ ਅੰਗਰੇਜ਼ੀ ਵਿੱਚ ਖਬਰਾਂ ਲਵਾਉਣ ਦੇ ਵਿੱਚ ਸਹਾਇਤਾ ਕੀਤੀ ਤਾਂ ਜੋ ਉਹ ਕੇਂਦਰੀ ਲੀਡਰਸ਼ਿਪ ਦੇ ਨਜ਼ਰੇ ਚੜ੍ਹ ਸਕਣ। ਨਿਸ਼ਚੇ ਹੀ ਇਹ ਸਾਰਾ ਕੁਝ ਹੁੰਦਾ ਹੈ। ਪਰ ਮੈਂ ਉਹ ਕੁਝ ਦਿਲਚਸਪ ਘਟਨਾਵਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਸਿਫਾਰਸ਼ ਵਾਲੀ ਗੱਲ ਤੇ ਮੈਂ ਤੁਹਾਡੇ ਨਾਲ ਦੱਸ ਦਿੱਤੀ, ਹੁਣ ਮੈਂ ਦੱਸਦਾ ਕਿ ਸਿਆਸੀ ਸਾਜ਼ਿਸ਼ਾਂ ਕਿਵੇਂ ਹੁੰਦੀਆਂ। ਤਾਂ ਇੱਕ ਜਿਹੜੀ ਸਾਜ਼ਿਸ਼ ਹੈਗੀ ਆ ਉਹ ਬੜੀ ਮਹੱਤਵਪੂਰਨ ਆ ਕਿ ਕਿਵੇਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਜਿਹੜਾ ਉਮੀਦਵਾਰ ਖੜਾ ਹੋਣਾ ਸੀ ਉਹ ਉਮੀਦਵਾਰ ਕਿਵੇਂ ਭੱਜਿਆ।
ਉਹ ਕਹਿੰਦੇ ਕਿ ਫਰਵਰੀ 92 ਦੀਆਂ ਚੋਣਾਂ ਵਿੱਚ ਮੈਂ ਪੰਜਾਬ ਕਾਂਗਰਸ ਦੇ ਦਫ਼ਤਰ ਵਿੱਚ ਹੀ ਦਫ਼ਤਰ ਸਕੱਤਰ ਵਾਲੀ ਕੁਰਸੀ ਤੇ ਬੈਠਦਾ ਸੀ। Harkesh Singh Sidhu PCS GA to deputy commissioner Patiala, ਜੋ ਬਾਅਦ ਵਿੱਚ IAS ਬਣ ਕੇ 3 ਜ਼ਿਲ੍ਹਿਆਂ ਦੇ DC ਰਹੇ ਨੇ, ਮੈਨੂੰ ਦੱਸਿਆ ਕਿ ਤੁਹਾਡਾ ਕਾਂਗਰਸ ਦਾ ਉਮੀਦਵਾਰ ਤਜਿੰਦਰ ਸਿੰਘ ਆਪਣੇ ਕਾਗਜ਼ ਵਾਪਸ ਲੈ ਲਵੇਗਾ। ਮੈਂ ਸਰਦਾਰ ਬੇਅੰਤ ਸਿੰਘ ਨੂੰ ਦੱਸਿਆ ਤੇ ਉਹਨਾਂ ਨੇ ਮੈਨੂੰ ਕੈਪਟਨ ਅਮਰਿੰਦਰ ਸਿੰਘ ਨਾਲ ਸੰਪਰਕ ਕਰਕੇ ਇਸ ਤਰ੍ਹਾਂ ਕਰਨ ਤੋਂ ਰੋਕਣ ਲਈ ਕਿਹਾ। ਇੱਥੇ ਦੱਸਣਯੋਗ ਆ ਕਿ ਕੈਪਟਨ ਅਮਰਿੰਦਰ ਸਿੰਘ ਉਸ ਸਮੇਂ ਆਪਣਾ ਵੱਖਰਾ ਅਕਾਲੀ ਦਲ ਬਣਾਈ ਬੈਠੇ ਸੀ, ਕਿਉਂਕਿ ਜੇ ਇਸ ਤਰ੍ਹਾਂ ਹੋ ਗਿਆ ਤਾਂ ਕਾਂਗਰਸ ਦੀ ਚੋਣ ਮੁਹਿੰਮ ਤੇ ਮਾੜਾ ਅਸਰ ਪਵੇਗਾ ਤੇ ਲੋਕਾਂ ਵਿੱਚ ਪ੍ਰਭਾਵ ਜਾਵੇਗਾ ਕਿ ਕਾਂਗਰਸ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦੀ ਹੈ। ਮੈਂ ਕੈਪਟਨ ਸਾਹਿਬ ਨੂੰ ਮਿਲਿਆ ਤੇ ਕਿਹਾ ਕਿ ਜੇਕਰ ਕਾਂਗਰਸ ਦਾ ਉਮੀਦਵਾਰ ਨਾਮਜ਼ਦਗੀ ਵਾਪਸ ਲੈ ਗਿਆ ਤਾਂ ਤੁਸੀਂ ਤਾਂ ਚੁਣੇ ਜਾਓਗੇ, ਪਰ ਤੁਹਾਡੇ ਸਾਰੇ ਉਮੀਦਵਾਰ ਚੋਣ ਹਾਰ ਜਾਣਗੇ, ਕਿਉਂਕਿ ਲੋਕਾਂ ਵਿੱਚ ਪ੍ਰਭਾਵ ਜਾਵੇਗਾ ਕਿ ਤੁਸੀਂ ਕਾਂਗਰਸ ਪਾਰਟੀ ਨਾਲ ਮਿਲੇ ਹੋਏ ਹੋ। ਸਿੱਖਾਂ ਵਿੱਚ ਜੇਕਰ ਇਹ ਪ੍ਰਭਾਵ ਚਲਿਆ ਗਿਆ ਕਿ ਤੁਸੀਂ ਕਾਂਗਰਸ ਨਾਲ ਮਿਲੇ ਹੋਏ ਤਾਂ ਤੁਹਾਡੀ ਪਾਰਟੀ ਜੋ ਅਕਾਲੀ ਦਲ ਕਹਾਉਂਦੀ ਹੈ ਉਸ ਨੂੰ ਸਿੱਖਾਂ ਦੀ ਵੋਟ ਨਹੀਂ ਪੈਣੀ। ਕੈਪਟਨ ਸਾਹਿਬ ਸਹਿਮਤ ਹੋ ਗਏ ਤੇ ਕਹਿਣ ਲੱਗੇ, ਜੈਂਟਲਮੈਨਸ ਪ੍ਰਾਮਿਸ, ਇਸ ਤਰ੍ਹਾਂ ਨਹੀਂ ਹੋਵੇਗਾ। ਪਰੰਤੂ ਹੋਇਆ ਇਸੇ ਤਰ੍ਹਾਂ, ਕਾਂਗਰਸ ਦਾ ਉਮੀਦਵਾਰ ਚੋਣ ਮੈਦਾਨ ਵਿੱਚੋਂ ਹਟ ਗਿਆ ਅਤੇ ਕੈਪਟਨ ਅਮਰਿੰਦਰ ਸਿੰਘ ਬਿਨਾਂ ਮੁਕਾਬਲੇ ਸਮਾਣਾ ਵਿਧਾਨ ਸਭਾ ਹਲਕੇ ਤੋਂ ਚੋਣ ਜਿੱਤ ਗਏ। ਕੈਪਟਨ ਅਮਰਿੰਦਰ ਸਿੰਘ ਦੇ ਅਕਾਲੀ ਦਲ ਨੂੰ ਪੰਜਾਬ ਵਿੱਚੋਂ ਸਿਰਫ 3 ਹੀ ਸੀਟਾਂ ਮਿਲੀਆਂ। ਸੋ ਹੁਣ ਇੱਥੇ ਗੱਲ ਇਹ ਆ ਕਿ ਕਿਸ ਤਰ੍ਹਾਂ ਦੀਆਂ ਸਿਆਸੀ ਗਲਿਆਰਿਆਂ ਦੇ ਵਿੱਚ ਸਾਜ਼ਿਸ਼ਾਂ ਹੁੰਦੀਆਂ, ਇਹ ਵੇਖਣ ਵਾਲੀ ਗੱਲ ਹੈਗੀ ਆ। ਨਿਸ਼ਚੈ ਹੀ ਇਸ ਤਰ੍ਹਾਂ ਦੀਆਂ ਇਸ ਕਿਤਾਬ ਦੇ ਵਿੱਚ ਬਹੁਤ ਸਾਰੀਆਂ ਗੱਲਾਂ। ਇੱਕ ਗੱਲ ਬਹੁਤ ਚਰਚਾ ਦੇ ਵਿੱਚ ਹੋਈ ਸੀ ਕਿ ਇੱਕ ਪਾਸੇ ਤਾਂ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋ ਗਿਆ ਸੀ ਕਿ ਨਿਰੰਕਾਰੀਆਂ ਨਾਲ ਨਹੀਂ ਵਰਤਣਾ, ਦੂਸਰੇ ਪਾਸੇ ਪ੍ਰੇਮ ਸਿੰਘ ਚੰਦੂਮਾਜਰੇ ਦੀ ਚੋਣ ਮੁਹਿੰਮ ਦੇ ਵਿੱਚ ਨਿਰੰਕਾਰੀਆਂ ਤੋਂ ਵੋਟਾਂ ਮੰਗਣ ਲਈ ਗੁਰਚਰਨ ਸਿੰਘ ਟੌਹੜਾ ਹੋਰੀ ਨਿਰੰਕਾਰੀ ਭਵਨ ਚਲੇ ਗਏ ਸੀ। ਹੁਣ ਮਸਲਾ ਇਹ ਸੀ ਕਿ ਇਸ ਗੱਲ ਦੀ ਭਿਣਕ ਪੈ ਗਈ ਤਾਂ ਫਿਰ ਟੌਹੜਾ ਸਾਹਿਬ ਇਸ ਸਵਾਲ ਨੂੰ ਟਾਲਣ ਦੀ ਬਜਾਏ ਕੀ ਜਵਾਬ ਦਿੰਦੇ ਆ? ਜਦੋਂ ਪੱਤਰਕਾਰ ਪੁੱਛਦੇ ਆ ਤਾਂ ਉਹ ਲਿਖਦੇ ਆ, Ujagar Singh, Tohra Sahib circuit house ਆ ਗਏ। ਉਹਨਾਂ ਨਾਲ ਉਹਨਾਂ ਦਾ ਇੱਕ ਵਿਸ਼ਵਾਸ ਪਾਤਰ ਨਿੱਜੀ ਸਹਾਇਕ ਵੀ ਸੀ, ਜੋ ਟੌਹੜਾ ਸਾਹਿਬ ਨੂੰ ਨਿਰੰਕਾਰੀ ਭਵਨ ਵਾਲੀ ਗੱਲ ਦੱਸਣ ਤੋਂ ਰੋਕ ਰਿਹਾ ਸੀ। ਪਰੰਤੂ ਜਦੋਂ ਪੱਤਰਕਾਰਾਂ ਨੇ ਪੁੱਛਿਆ, ਤੁਸੀਂ ਨਿਰੰਕਾਰੀ ਭਵਨ ਗਏ ਸੀ, ਤਾਂ ਉਹਨਾਂ ਸਪਸ਼ਟ ਕੀਤਾ, ਮੈਂ ਉੱਥੇ ਜਾਣਬੁੱਝ ਕੇ ਗਿਆ ਸੀ। ਇਸ ਵਿੱਚ ਕਿਹੜੀ ਮਾੜੀ ਗੱਲ ਆ? ਮੈਂ ਪੰਜਾਬ ਵਿੱਚ ਹੋ ਰਹੇ ਖੂਨ ਖਰਾਬੇ ਨੂੰ ਰੋਕਣ ਲਈ ਉੱਥੇ ਗਿਆ ਸੀ। ਪੰਜਾਬ ਵਿੱਚ ਸ਼ਾਂਤੀ ਤੇ ਸਦਭਾਵਨਾ ਹੋਣੀ ਚਾਹੀਦੀ ਆ, ਪਰੰਤੂ ਇਹ ਖਬਰ ਮੈਨੂੰ ਕੋਟ ਕੀਤੇ ਬਗੈਰ ਬਿਨਾਂ ਲਗਾਈ ਜਾਵੇ। ਮੈਂ ਪਟਿਆਲਾ ਸਥਿਤ ਕੁਝ ਪੱਤਰਕਾਰਾਂ ਨੂੰ ਵੀ ਇਹ ਖਬਰ ਦੱਸ ਦਿੱਤੀ ਸੀ। ਹੈਰਾਨੀ ਵਾਲੀ ਗੱਲ ਆ, ਟੌਹੜਾ ਸਾਹਿਬ ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੁੰਦੇ ਆ, ਨਿਸ਼ਚੇ ਹੀ ਸਿੱਖ ਧਰਮ ਦੇ ਵਿੱਚ ਅਕਾਲ ਤਖਤ ਦਾ ਹੁਕਮ ਸਰਵਉੱਚ ਹੁੰਦਾ ਹੈ, ਪਰ ਖੁਦ ਜਿਹੜੇ ਸਾਡੇ ਨੇਤਾ ਹੈ ਉਹ ਆਪਣੀਆਂ ਲੋੜਾਂ ਲਈ ਕਿਸ ਤਰ੍ਹਾਂ ਆਪ ਹੀ ਉਹਨਾਂ ਚੀਜ਼ਾਂ ਦੀ ਉਲੰਘਣਾ ਵੀ ਕਰ ਲੈਂਦੇ ਆ, ਆਪ ਹੀ ਸਫਾਈਆਂ ਵੀ ਦੇ ਦਿੰਦੇ ਆ। ਬਿਨਾਂ ਸ਼ੱਕ Ujagar singh ਜੀ ਨੇ ਤਾਂ ਉਸ ਨੂੰ ਟੌਹੜਾ ਸਾਹਿਬ ਦੀ ਬੇਬਾਕੀ ਆਖਿਆ, ਪਰ ਜਦੋਂ ਅਸੀਂ ਸਾਰੀ ਇਹ ਪਹਿਰਾ ਪੜ੍ਹਦੇ ਹਾਂ ਤਾਂ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਕਿ ਅਸਲ ਵਿੱਚ ਤਾਂ ਟੌਹੜਾ ਸਾਹਿਬ ਦੀ ਇਹ ਇੱਕ ਤਰ੍ਹਾਂ ਨਾਲ ਕਿਹਾ ਜਾ ਸਕਦਾ ਕਿ ਸਿਆਸਤ ਸੀ, ਕਿ ਉਹ ਅਕਸਰ ਸਿਆਸਤ ਲਈ ਸਭ ਕੁਝ ਕਰ ਲੈਂਦੇ ਸੀ। ਤੇ ਇੱਥੇ ਮੈਨੂੰ ਇਹ ਵੀ ਯਾਦ ਆਉਂਦਾ ਕਿ ਕਿਵੇਂ ਵਾਰ-ਵਾਰ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਤਸਵੀਰ ਘੁੰਮਦੀ ਆ ਕਿ ਉਹ ਡੇਰਾ ਮੁਖੀ ਸੱਚਾ ਸੌਦਾ ਨੂੰ ਮਿਲਣ ਗਏ ਸੀ। ਇਹਦਾ ਮਤਲਬ ਇਹ ਕਿ ਸਾਰੇ ਹੀ ਸਿਆਸੀ ਲੀਡਰ ਆਪਦੀਆਂ ਲੋੜਾਂ ਲਈ ਜਾਂਦੇ ਨੇ। ਬੜਾ ਅਜੀਬ ਅਜੀਬ ਗੱਲਾਂ ਨੇ। ਇਹਦੇ ਵਿੱਚ ਇੱਕ ਅਜੀਬ ਗੱਲ ਇਹ ਆ ਕਿ ਸਾਡਾ ਜਿਹੜਾ ਬਿਊਰੋਕ੍ਰੇਸੀ ਹੈਗੀ ਆ, ਤੇ ਬਿਊਰੋਕ੍ਰੇਸੀ ਦੇ ਵਿੱਚ ਜਿਹੜੀ ਸਭ ਤੋਂ ਉੱਚੀ ਪੋਸਟ ਹੁੰਦੀ ਹੈ, ਜਾਂ ਕਹਿ ਲਓ ਕਿ ਜਿਹੜਾ ਸਭ ਤੋਂ ਉੱਪਰਲੇ ਲੈਵਲ ਦੀ ਜਿਹੜੀ ਐਂਟਰੀ ਹੁੰਦੀ ਆ, ਉਹ ਐਂਟਰੀ ਹੁੰਦੀ ਹੈਗੀ ਆ IAS officers ਦੀ। ਤੇ IAS officer ਆ ਜਿਹੜੇ, ਉਹ ਖੁਦ ਕਿਵੇਂ ਰਿਸ਼ਵਤਾਂ ਦਿੰਦੇ ਆ, ਕਿਵੇਂ ਚੋਣ ਫੰਡ ਦੇ ਨਾਂ ਥੱਲੇ ਉਹ ਰਿਸ਼ਵਤਾਂ ਦਿੰਦੇ ਆ, ਇਸ ਦਾ ਵੀ ਜ਼ਿਕਰ ਹੈਗਾ ਕਿ ਇੱਕ IAS ਅਧਿਕਾਰੀ ਮੇਰੇ ਕੋਲ ਆਇਆ ਤੇ ਮੈਨੂੰ ਕਹਿਣ ਲੱਗਾ, ਮੈਂ ਕੈਪਟਨ ਕਮਲਜੀਤ ਸਿੰਘ ਨੂੰ ਚੋਣ ਫੰਡ ਦੇਣਾ, ਤੁਸੀਂ ਮੇਰੇ ਨਾਲ ਚੱਲੋ। ਮੈਂ ਕਿਹਾ ਮੇਰੇ ਉਹਨਾਂ ਨਾਲ ਅਜਿਹੇ ਸੰਬੰਧ ਨਹੀਂ ਤੇ ਜਿੰਨੀ ਕੁ ਮੇਰੀ ਜਾਣਕਾਰੀ ਹੈ ਕਿਸੇ ਤੋਂ ਪੈਸੇ ਨਹੀਂ ਲੈਂਦੇ, ਉਹ ਖਾਨਦਾਨੀ ਇਮਾਨਦਾਰ ਸਿਆਸਤਦਾਨ ਹਨ। ਉਹ ਅਧਿਕਾਰੀ ਜਿੱਦ ਕਰਨ ਲੱਗਿਆ, ਤੁਸੀਂ ਮੈਨੂੰ ਟਕਰਾ ਰਹੇ ਹੋ, ਤੁਸੀਂ ਉਹਨਾਂ ਨਾਲ ਗੱਲ ਕਰ ਲਓ, ਫਿਰ ਆਪਾਂ ਚੱਲਾਂਗੇ। ਮੈਂ ਕੈਪਟਨ ਸਾਹਿਬ ਨੂੰ ਕਿਹਾ ਕਿ ਇੱਕ IAS ਅਧਿਕਾਰੀ ਤੁਹਾਨੂੰ ਚੋਣ ਫੰਡ ਦੇਣ ਦੀ ਜਿੱਦ ਕਰ ਰਿਹਾ ਹੈ। ਉਹ ਕਹਿਣ ਲੱਗੇ, ਹੁਣ IAS ਅਧਿਕਾਰੀ ਇਹ ਕੰਮ ਕਰਨ ਲੱਗ ਪਏ। ਉਹਨਾਂ ਇਨਕਾਰ ਕਰਦਿਆਂ ਕਿਹਾ ਕਿ ਉਸ ਨੂੰ ਪੁੱਛਿਆ ਉਸਨੇ ਇਸ ਤਰ੍ਹਾਂ ਕਹਿਣ ਦਾ ਹੌਸਲਾ ਕਿਵੇਂ ਕਰ ਲਿਆ। ਦੇਖੋ ਕਿਹੋ ਜਿਹੀ ਸਥਿਤੀ ਆ ਗਈ ਕਿ IAS officer ਖੁਦ ਯਾਨੀ ਪੈਸੇ ਚੋਣ ਫੰਡ ਲਈ ਦਿੰਦੇ ਆ, ਤੇ ਜਿਹੜਾ ਚੋਣ ਫੰਡ ਲਈ IAS officer ਪੈਸੇ ਦਿੰਦਾ ਹੋਊਗਾ, ਉੱਥੋਂ ਇਹ ਵੀ ਅੰਦਾਜ਼ਾ ਹੈਗਾ ਕਿ ਉਹ ਲੋਕਾਂ ਦੀ ਕਿਵੇਂ ਛਿੱਲ ਲਾਹੁੰਦਾ ਹੋਊਗਾ, ਹੋਰ ਕੋਈ ਘਰੋਂ ਤਾਂ ਉਹ ਪੈਸੇ ਦੇਣ ਜਾਂਦਾ ਹੀ ਨਹੀਂ ਹੋਣਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਇਹਦੇ ਵਿੱਚ ਸ਼ਾਮਲ ਨੇ। ਉਹਨਾਂ ਵਿੱਚੋਂ ਇੱਕ ਗੱਲ ਇਹ ਵੀ ਹੈ ਕਿ ਕਿਸ ਤਰ੍ਹਾਂ ਜਿਹੜੀਆਂ ਵਗਾਰਾਂ ਕਰਵਾਈਆਂ ਜਾਂਦੀਆਂ ਹੈਗੀਆਂ। ਵਗਾਰ ਬਾਰੇ ਉਹ ਲਿਖਦੇ ਆ ਕਿ ਨੱਥਾ ਸਿੰਘ ਦਾਲਮ ਲੋਕ ਸੰਪਰਕ ਦੇ ਮੰਤਰੀ ਸਨ। ਉਹਨਾਂ ਦਾ ਅਕਸ ਇੱਕ ਸ਼ਰੀਫ ਸਿਆਸਤਦਾਨ ਦਾ ਸੀ। ਇੱਕ ਵਾਰ ਉਹਨਾਂ ਨੂੰ ਕਲਾਕਾਰ ਸਤਵਿੰਦਰ ਬਿੱਟੀ ਦੀ ਕਿਸੇ ਪਰਿਵਾਰਕ ਸਮਾਗਮ ਵਿੱਚ ਪ੍ਰੋਗਰਾਮ ਕਰਵਾਉਣ ਲਈ ਵਗਾਰ ਵਿੱਚ ਲੋੜ ਸੀ। ਸਤਵਿੰਦਰ ਕੌਰ ਬਿੱਟੀ ਪਟਿਆਲੇ ਰਹਿੰਦੀ ਸੀ। ਮੰਤਰੀ ਜੀ ਨੇ ਮੇਰੀ ਡਿਊਟੀ ਲਗਾ ਦਿੱਤੀ। ਕਲਾਕਾਰ ਨੇ ਵਗਾਰ ਵਿੱਚ ਜਾਣ ਕਰਕੇ ਕੋਈ ਹੋਰ ਜਗ੍ਹਾ ਬੁਕਿੰਗ ਦਾ ਬਹਾਨਾ ਲਾ ਕੇ ਜਵਾਬ ਦੇ ਦਿੱਤਾ। ਮੈਂ ਡਾਇਰੈਕਟਰ ਲੋਕ ਸੰਪਰਕ ਅਤੇ ਮੰਤਰੀ ਦੇ ਪੀਏ ਨੂੰ ਦੱਸ ਦਿੱਤਾ ਕਿ ਕਲਾਕਾਰ ਵਿਹਲੀ ਨਹੀਂ।
ਕਮਾਲ ਇਹ ਆ ਕਿ ਜਦੋਂ ਨਿੱਜੀ ਤੌਰ ਤੇ ਮਿਲੇ ਤਾਂ ਉਹਨਾਂ ਨੇ ਫਿਰ ਫੋਨ ਕੀਤਾ ਕਿ ਮੰਤਰੀ ਜੀ ਅੱਗ ਬੰਬੂਲਾ ਹੋ ਗਏ ਕਿ ਦੇਰ ਨਾਲ ਫੋਨ ਕਿਉਂ ਸੁਣਿਆ, ਤੇ ਮੈਨੂੰ ਕਹਿਣ ਲੱਗੇ ਤੂੰ ਕਾਹਦਾ ਅਧਿਕਾਰੀ ਹੈ ਕਿ ਕਲਾਕਾਰ ਦਾ ਪ੍ਰਬੰਧ ਨਹੀਂ ਕਰ ਸਕਦਾ। ਹੈਰਾਨੀ ਵਾਲੀ ਗੱਲ ਹੈਗੀ ਆ ਕਿ ਸਾਡੇ ਸਿਆਸੀ ਨੇਤਾ ਕਿਵੇਂ ਕਲਾਕਾਰਾਂ ਨੂੰ ਆਪਣੇ ਜਰ ਖਰੀਦ ਸਮਝਦੇ ਆ। ਇਸੇ ਤਰ੍ਹਾਂ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਕਿਵੇਂ ਫੰਡ ਆ ਜਿਹੜਾ ਉਹ ਲੈਣਾ ਤੇ ਦੇਣਾ ਪੈਂਦਾ। ਇੱਥੋਂ ਤੱਕ ਕਿ ਉਹ ਆਪ ਦੀ ਗੱਲ ਵੀ ਦੱਸਦੇ ਆ ਕਿ ਇੱਕ ਵਾਰ ਉਹ ਗਿੱਦੜਬਾਹਾ ਵਿਧਾਨ ਸਭਾ ਦੀ ਚੋਣ ਸਮੇਂ ਬੇਅੰਤ ਸਿੰਘ ਨੂੰ ਮਿਲਣ ਗਏ ਤੇ ਜਦੋਂ ਉਹ ਵਾਪਸ ਆਉਣ ਲੱਗੇ ਤਾਂ ਉਹਨਾਂ ਨੇ ਇੱਕ ਪੈਸਿਆਂ ਦਾ ਭਰਿਆ ਅਟੈਚੀ ਆ ਜਿਹੜਾ ਬਿਨ ਗਿਣਿਆ ਹੀ ਫੜਾ ਦਿੱਤਾ ਤੇ ਧਨੌਲੇ ਐਕਸੀਡੈਂਟ ਹੋ ਗਿਆ। ਉੱਥੋਂ ਪੁਲਿਸ ਦੇ ਇੰਸਪੈਕਟਰ ਦਰਸ਼ਨ ਸਿੰਘ ਨੇ ਅਟੈਚੀ ਸਾਂਭ ਲਿਆ ਤੇ ਸਿਵਲ ਹਸਪਤਾਲ ਸੰਗਰੂਰ ਮੈਨੂੰ ਦੇ ਦਿੱਤਾ। ਪੁਲਿਸ ਅਧਿਕਾਰੀ ਦੀ ਇਮਾਨਦਾਰੀ ਦੀ ਪ੍ਰਸ਼ੰਸਾ ਕਰਨੀ ਬਣਦੀ ਆ। ਮੈਨੂੰ ਪਟਿਆਲਾ ਰਜਿੰਦਰਾ ਹਸਪਤਾਲ ਵਿੱਚ ਤਬਦੀਲ ਕਰ ਦਿੱਤਾ। ਮੈਂ ਉੱਥੇ ਰਾਜ ਖੁਰਾਣਾ ਨੂੰ ਬਣਾ ਕੇ ਅਟੈਚੀ ਦੇ ਦਿੱਤਾ। ਇੱਥੋਂ ਇਹ ਕਿ ਚੋਣਾਂ ਦੇ ਵਿੱਚ ਕਿਵੇਂ ਲੋਕ ਫੰਡ ਦਿੰਦੇ ਆ, ਕਿਵੇਂ ਉਹ ਫੰਡ ਵਰਤਿਆ ਜਾਂਦਾ, ਇਹ ਗੱਲਾਂ ਜਿਹੜੀਆਂ ਇਹ ਛੋਟੀਆਂ ਨਹੀਂ ਆ। ਮੈਂ ਸਿਰਫ ਇਸ ਕਿਤਾਬ ਵਿੱਚੋਂ ਕੁਝ ਉਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਕਿਵੇਂ ਸਾਡੀ ਜਿਹੜਾ ਸਾਰੇ ਦਾ ਸਾਰਾ ਸਿਸਟਮ ਆ ਉਹ ਭ੍ਰਿਸ਼ਟ ਹੋ ਚੁੱਕਿਆ। ਮੈਂ ਸਿਰਫ ਉਹਨਾਂ ਦੇ ਵਿੱਚੋਂ ਕੁਝ ਪਾਠ ਕੀਤਾ, ਉਹਦੇ ਵਿੱਚੋਂ ਹੀ ਕੁਝ ਗੱਲਾਂ ਪੜ੍ਹੀਆਂ। ਹੁਣ ਜਿਹੜੀ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਮੈਂ ਦੋ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ। ਇਹ ਸਾਰੀ ਕਿਤਾਬ ਪੜ੍ਹਦਿਆਂ ਮੈਨੂੰ ਇੱਕ ਗੱਲ ਦਾ ਅਹਿਸਾਸ ਹੋਇਆ ਕਿ Ujagar singh ਜੀ ਭਾਵਾਂ ਖੁਦ ਇਹ ਦਾਅਵਾ ਕਰਦੇ ਆ ਕਿ ਉਹ ਕਿਤੇ ਵੀ ਉਹਨਾਂ ਨੇ ਰਿਸ਼ਵਤ ਨਹੀਂ ਲਈ ਤੇ ਕੋਈ ਗਲਤ ਕੰਮ ਨਹੀਂ ਕੀਤਾ, ਪਰ ਸਾਰੇ ਕੁਝ ਨੂੰ ਉਹ ਇੰਨੀ ਸਹਿਜਤਾ ਨਾਲ ਬਿਆਨਦੇ ਆ ਕਿ ਉੱਥੋਂ ਇਹ ਲੱਗ ਰਿਹਾ ਹੈ ਕਿ ਘੱਟੋ ਘੱਟ ਪੰਜਾਬ ਦੀ ਸਿਆਸੀ ਜਮਾਤ ਤੇ ਬਿਊਰੋਕਰੇਟ ਆ ਜਿਹੜੇ, ਉਹ ਇਸ ਨੂੰ ਇੰਨਾ ਆਮ ਕੁਦਰਤੀ ਸਹਿਜ ਲੈਣ ਲੱਗ ਪਏ ਕਿ ਇਸ ਵਿੱਚ ਕੋਈ ਹੈਰਾਨੀ ਜ਼ਾਹਰ ਨਹੀਂ ਹੁੰਦੀ। ਤੇ ਦੂਸਰੀ ਗੱਲ ਕਿ Ujagar singh ਜੀ ਵੀ ਕਿਤੇ ਕੋਈ ਅੜਦੇ ਨਹੀਂ, ਕਿਤੇ ਕੋਈ ਉਹ ਇਸ ਤਰ੍ਹਾਂ ਨਹੀਂ ਕਿ ਉਹ ਕਿਤੇ ਕੋਈ ਮੁਸ਼ਕਲ ਖੜ੍ਹੀ ਕਰਦੇ ਹੋਣ। ਉਹ ਤੇ ਸਿਰਫ ਆਪਣਾ ਦਾਮਨ ਬਚਾ ਕੇ ਰੱਖਣ ਵਿੱਚ ਹੀ ਯਕੀਨ ਰੱਖਦੇ ਆ ਤੇ ਇੰਨਾ ਹੀ ਉਹ ਕਰਦੇ ਆ ਤੇ ਇਸੇ ਨੂੰ ਹੀ ਉਹਨਾਂ ਨੇ ਬਿਆਨ ਕੀਤਾ। ਪਰ ਮੈਂ ਇੱਕ ਗੱਲ ਬੜੀ ਸਪਸ਼ਟ ਕਰ ਦੇਵਾਂ ਕਿ ਜਿੰਨਾ ਕੁਝ ਉਹਨਾਂ ਨੇ ਲਿਖ ਦਿੱਤਾ, ਇਹ ਉਹੀ ਬੰਦਾ ਲਿਖ ਸਕਦਾ ਕਿ ਜਿਹੜਾ ਬੰਦਾ ਇਸ ਧੰਦੇ ਦੇ ਵਿੱਚ ਖੁਦ ਨਾ ਫਸਿਆ ਹੋਵੇ, ਪਰ ਸਾਰੇ ਕੁਝ ਨੂੰ ਉਹ ਇੱਕ ਦਰਸ਼ਕ ਵਜੋਂ ਵੇਖਦਾ ਰਿਹਾ ਹੋਵੇ। ਤੇ ਇਸ ਗੱਲ ਦੀ ਇਸ ਤੋਂ ਵੀ ਪ੍ਰੋੜਤਾ ਹੁੰਦੀ ਆ ਕਿ ਉਹਨਾਂ ਨੇ ਖੁਦ ਵੀ ਲਿਖਿਆ ਕਿ ਉਹਨਾਂ ਦੀ ਜਾਇਦਾਦ ਦੀ ਵੀ ਪੜਤਾਲ ਕਰਾਈ ਗਈ ਜਦੋਂ ਹਰਚਰਨ ਸਿੰਘ ਬਰਾੜ ਦੀ ਮਿਨਿਸਟਰੀ ਸੀ, ਉਹਨਾਂ ਦੀ ਜਾਇਦਾਦ ਦੀ ਵੀ ਪੜਤਾਲ ਕਰਾਈ ਗਈ, ਪਰ ਕੁਝ ਵੀ ਉਹਦੇ ਵਿੱਚ ਇਹੋ ਜਿਹਾ ਨਹੀਂ ਨਿਕਲਿਆ। ਸਿੱਟੇ ਵਜੋਂ ਉਹ ਅੱਜ ਵੀ ਆਮ ਇੱਕ ਜਿਹਨੂੰ ਕਹਿ ਸਕਦੇ ਹਾਂ ਸੇਵਾ ਮੁਕਤ ਲੋਕ ਸੰਪਰਕ ਅਧਿਕਾਰੀ ਵਜੋਂ ਵਿਚਰਦੇ ਆ, ਲਿਖਦੇ ਆ। ਤਾਂ ਮੈਂ ਸਮਝਦਾ ਹੈਗਾ ਕਿ ਪੰਜਾਬੀ ਸਮਾਜ ਨੂੰ ਸਮਝਣ ਦੀ ਜ਼ਰੂਰਤ ਆ ਕਿ ਜਿਹੜੀ ਸਾਡੀ ਸਿਆਸੀ ਜਮਾਤ ਆ ਤੇ ਜਿਹੜੇ ਸਾਡੇ ਅਧਿਕਾਰੀ ਨੇ ਉਹ ਕਿਸ ਮਾਨਸਿਕਤਾ ਦੇ ਨੇ, ਕਿਸ ਕਦਰ ਉਹ ਗਿਰ ਚੁੱਕੇ ਆ, ਇਹਦਾ ਇਲਾਜ ਕੀ ਕੀਤਾ ਜਾਵੇ। ਇਹ ਤੇ ਨਹੀਂ ਕਿਤੇ Ujagar singh ਜੀ ਦੱਸਦੇ, ਪਰ ਉਹ ਉਸ ਨੂੰ ਨੰਗਾ ਜ਼ਰੂਰ ਕਰ ਦਿੰਦੇ ਆ ਜਾਂ ਸਪਸ਼ਟ ਜ਼ਰੂਰ ਕਰ ਦਿੰਦੇ ਆ। ਅਗਲੀ ਜਿਹੜੀ ਗੱਲ ਮੈਂ ਥੋੜ੍ਹੀ ਜਿਹੀ ਇਸ ਦੀ ਸਾਹਿਤਕ ਪੱਖ ਦੀ ਕਰਨੀ ਚਾਹੁੰਦਾ, ਪਹਿਲੀ ਗੱਲ ਤੇ ਬਹੁਤ ਹੀ ਸੰਖੇਪ ਇਹ ਸਵੈਜੀਵਨੀ ਆ। ਦੂਸਰੀ ਗੱਲ ਸਾਰੀ ਜਿਵੇਂ ਮੈਂ ਕਿਹਾ ਕਿ 100 ਪੇਜ ਤੋਂ ਵੀ ਘੱਟ ਆ। ਦੂਸਰੀ ਜਿਹੜੀ ਗੱਲ ਹੈਗੀ ਆ ਕਿ ਇਸ ਵਿੱਚ ਉਹਨਾਂ ਨੇ ਜਿਹੜੇ ਅਧਿਆਏ ਵੰਡ ਕੀਤਾ ਜਾਂ ਕਾਂਡ ਵੰਡ ਕੀਤਾ ਉਹ ਵੀ ਬਹੁਤ ਸੰਖੇਪ ਰੱਖਿਆ, ਛੋਟੇ ਛੋਟੇ ਟੁਕੜਿਆਂ ਦੇ ਵਿੱਚ ਗੱਲ ਕਹੀ ਆ। ਉਹ ਮੇਰਾ ਖਿਆਲ ਆ ਕਿ ਉਹਦਾ ਕਾਰਨ ਸ਼ਾਇਦ ਇਹ ਆ ਕਿ ਉਹਨਾਂ ਦੀ ਪਹਿਲੀ ਨੌਕਰੀ ਵੀ ਨਿਬੰਧਕਾਰ ਦੀ ਸੀ ਤੇ ਉਹ ਵੈਸੇ ਵੀ ਤੁਹਾਨੂੰ ਪਤਾ ਹੈ ਕਿ ਅਖਬਾਰਾਂ ਦੇ ਵਿੱਚ ਮਿਡਲ ਵੀ ਲਿਖਦੇ ਰਹਿੰਦੇ ਨੇ ਤੇ ਲੇਖ ਵੀ ਲਿਖਦੇ ਰਹਿੰਦੇ ਨੇ, ਤਾਂ ਉਹ ਇੱਕ ਸੰਖੇਪ ਲਿਖਣ ਵਾਲੇ ਬੰਦੇ ਨੇ। ਬਹੁਤੇ ਉਹ ਜਿਹਨੂੰ ਕਹਿ ਸਕਦੇ ਆ ਸਾਹਿਤਕ ਸ਼ੈਲੀ ਦਾ ਕਮਾਲ ਨਹੀਂ ਦਿਖਾਉਂਦੇ। ਜ਼ਿਆਦਾ ਜਿਹੜੀ ਗੱਲ ਮੰਨੀ ਜਾਂਦੀ ਹੈ ਕਿ ਇੱਕ ਨਿਬੰਧ ਲਈ ਜ਼ਰੂਰੀ ਹੁੰਦਾ ਕਿ ਸੰਜਮਤਾ, ਸਪਸ਼ਟਤਾ ਤੇ ਸੰਖੇਪਤਾ ਜਿਹੜਾ ਉਹ ਮੁੱਖ ਗੁਣ ਮੰਨਿਆ ਜਾਂਦਾ। ਉਹ ਆਮ ਕਰਕੇ ਹੁੰਦਾ ਕੀ ਆ ਕਿ ਜਦੋਂ ਅਸੀਂ ਸੰਜਮ ਰੱਖਦੇ ਹਾਂ ਤਾਂ ਗੱਲ ਸਪਸ਼ਟ ਨਹੀਂ ਹੁੰਦੀ, ਜਦੋਂ ਅਸੀਂ ਗੱਲ ਸਪਸ਼ਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਫਿਰ ਸੰਜਮਤਾ ਨਹੀਂ ਰਹਿੰਦੀ, ਗੱਲ ਖਿੱਲਰ ਜਾਂਦੀ ਆ। ਪਰ ਉਹ ਇਹਨਾਂ ਦੋਹਾਂ ਚੀਜ਼ਾਂ ਦੇ ਵਿੱਚ ਤਾਲਮੇਲ ਬਿਠਾਉਂਦੇ ਆ। ਮੈਂ ਸਮਝਦਾ ਕਿ ਜਿਸ ਵਿਅਕਤੀ ਨੂੰ ਵੀ ਕੋਈ ਕਹਿ ਲਓ ਕਿ ਪੰਜਾਬ ਦੇ ਸਭ ਤੋਂ ਜਿਹਨੂੰ ਕਹਿ ਸਕਦੇ ਹਾਂ ਕਿ ਮਹੱਤਵਪੂਰਨ ਜਿਹੜੇ ਸਾਲ, ਉਹਨਾਂ ਸਾਲਾਂ ਦਾ ਸਿਆਸੀ ਜੇ ਪਾਰਾ ਦੇਖਣਾ ਹੋਵੇ, ਸਿਆਸੀ ਘਟਨਾਵਾਂ ਕਿਵੇਂ ਵਾਪਰਦੀਆਂ ਉਹ ਦੇਖਣੀਆਂ ਹੋਣ, ਖਾਸ ਕਰਕੇ 1980 ਤੋਂ ਲੈ ਕੇ ਲਗਭਗ ਕਹਿ ਸਕਦੇ ਹਾਂ ਕਿ 2000 ਤੱਕ ਇਹ 20 ਸਾਲ ਦਾ ਤਾਂ ਇਤਿਹਾਸ ਆ। ਖਾਸ ਕਰਕੇ ਜਿਹੜਾ ਪਟਿਆਲੇ ਦਾ ਇਤਿਹਾਸ ਆ, ਪਟਿਆਲੇ ਦੇ ਆਲੇ ਦੁਆਲੇ ਦੇ ਸਿਆਸੀ ਨੇਤਾ, ਉਹ ਚਾਹੇ ਕੈਪਟਨ ਅਮਰਿੰਦਰ ਸਿੰਘ ਹੋਣ, ਚਾਹੇ ਗੁਰਚਰਨ ਸਿੰਘ ਟੌਹੜਾ ਹੋਣ, ਚਾਹੇ ਜਸਜੀਤ ਸਿੰਘ ਰੰਧਾਵਾ ਹੋਣ ਤੇ ਚਾਹੇ ਕੈਪਟਨ ਕਮਲਜੀਤ ਹੋਣ, ਉਹਨਾਂ ਦਾ ਕਿਰਦਾਰ, ਉਹਨਾਂ ਦਾ ਕੰਮ ਕਰਨ ਦਾ ਢੰਗ ਤੇ ਉਸ ਸਮੇਂ ਦੀਆਂ ਸਿਆਸੀ ਘਟਨਾਵਾਂ ਦੀਆਂ ਅੰਦਰਲੀਆਂ ਗੱਲਾਂ ਸਮਝਣ ਦੇ ਲਈ ਬੜਾ ਮਹੱਤਵਪੂਰਨ ਹੈ। ਮੈਂ ਇਹ ਵੀ ਜਾਣਦਾ ਕਿ ਜਿੰਨਾ ਕੁਝ ਇਹਦੇ ਵਿੱਚ ਲਿਖ ਦਿੱਤਾ ਸਰਦਾਰ Ujagar singh ਨੇ, ਉਹ ਇਸ ਤੋਂ ਵਧੇਰੇ ਜਾਣਦੇ ਆ ਤੇ ਬਹੁਤ ਕੁਝ ਉਹਨਾਂ ਨੇ ਸ਼ਾਇਦ ਜਿਹਨੂੰ ਕਹਿ ਸਕਦੇ ਆ ਕਿ ਉਹਨਾਂ ਨੇ ਸੰਖੇਪ ਕਰ ਦਿੱਤਾ ਜਾਂ ਦੱਸਿਆ ਨਹੀਂ, ਜਾਂ ਜਿਹਨੂੰ ਕਹਿੰਦੇ ਆ ਸਵੈ ਪ੍ਰਤੀਬੰਧ ਲਾ ਲਿਆ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਸੈਲਫ ਸੈਂਸਰਸ਼ਿਪ ਵੀ ਇਹਦੇ ਵਿੱਚ ਕੰਮ ਕਰਦੀ ਸਾਨੂੰ ਦਿਖਾਈ ਦਿੰਦੀ ਹੈਗੀ ਆ। ਪਰ ਆਪਣੇ ਆਪ ਦੇ ਵਿੱਚ ਇਸ ਦੇ ਬਾਵਜੂਦ ਵੀ ਕਿ ਜੋ ਕੁਝ ਉਹਨਾਂ ਨੇ ਲਿਖ ਦਿੱਤਾ, ਉਹ ਲਿਖਣ ਲਈ ਇੱਕ ਦਿਲ ਗੁਰਦਾ ਚਾਹੀਦਾ ਜਿਹੜਾ ਉਹਨਾਂ ਨੇ ਦਿਖਾਇਆ ਤੇ ਉਹ ਬਹੁਤ ਸਾਰੀਆਂ ਗੱਲਾਂ ਉਹ ਦੱਸੀਆਂ ਜਿਨ੍ਹਾਂ ਬਾਰੇ ਕਿਆਸ ਰਾਈਆਂ ਚੱਲਦੀਆਂ ਸੀ ਕਿ ਇਹ ਗੱਲ ਕਿਵੇਂ ਵਾਪਰੀ, ਇਹ ਗੱਲ ਕਿਵੇਂ ਵਾਪਰੀ। ਮੈਂ ਸਮਝਦਾ ਕਿ ਜਿਹੜੇ ਬੰਦੇ ਪੱਤਰਕਾਰੀ ਸਿੱਖਣੀ ਚਾਹੁੰਦੇ ਆ, ਪੱਤਰਕਾਰੀ ਬਾਰੇ ਜਾਣਨਾ ਚਾਹੁੰਦੇ ਆ, ਸਿਆਸੀ ਪ੍ਰਬੰਧ ਨੂੰ ਸਮਝਣਾ ਚਾਹੁੰਦੇ ਆ, ਉਹਨਾਂ ਲਈ ਇਹ ਕਿਤਾਬ ਬੜੀ ਅਨਮੋਲ ਆ ਤੇ ਉਹ ਸਬੂਤੇ ਕਦਮੀਂ Ujagar singh ਹੋਰਾਂ ਦੀ ਇਹ ਕਿਤਾਬ ਪੜ੍ਹ ਸਕਦੇ ਆ, ਜਿਸ ਨੂੰ ਕੈਲੀਬਰ ਪਬਲੀਕੇਸ਼ਨ ਪਟਿਆਲਾ ਨੇ ਪ੍ਰਕਾਸ਼ਿਤ ਕੀਤਾ ਹੈ।